ਦੂਜੇ ਪਾਸੇ ਜੇ ਗੱਲ ਕਰੀਏ, ਅੱਜ ਜੋ ਪੰਜਾਬ ਯੂਨੀਵਰਸਿਟੀ ਦੇ ਅੰਦਰ ਅ, ਇੱਕ ਪ੍ਰੋਬਲਮ ਆਈ ਹੋਈ ਹੈ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਜੇ ਮਹਾਰਾਜਾ ਰਣਜੀਤ ਸਿੰਘ ਕਾਸ਼ੀ ਵਿਸ਼ਵਨਾਥ, ਸੁਨਹਿਰੀ ਮਸਜਿਦ ਲਾਹੌਰ ਤੇ ਦਰਬਾਰ ਸਾਹਿਬ ਨੂੰ ਇਕੁਅਲ ਸੋਨਾ ਦੇ ਸਕਦੇ ਨੇ, ਤੇ ਇਹ ਤਾਂ ਸ- ਕਹਿੰਦੇ ਨਾ ਸਿਸਟਮ ਆਪਰੇਟਿੰਗ ਮੈਨੂਅਲ ਹੈ ਕਿ ਅਸੀਂ ਸਾਰੇ ਲੋਕਾਂ ਨੂੰ ਇੱਕੋ ਜਿਹਾ ਸਮਝੀਏ। ਇਹ ਮਹਾਰਾਜਾ ਰਣਜੀਤ ਸਿੰਘ ਔਰ ਹਰੀ ਸਿੰਘ ਨਲਵੇ ਦੇ ਰਾਜ ਦੀ ਇੱਕ ਦੇਣ ਹੈ। ਅੱਜ ਅਸੀਂ ਜਦ ਕੱਲ ਗੱਲ ਕਰ ਰਹੇ ਸੀ, ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡਾ ਪੰਜਾਬੀ ਮਿਸਟਰ ਭੱਲਾ ਇੱਥੇ ਦੀ ਕੌਂਸਲ ਨਾਲ ਚੁਣਿਆ ਗਿਆ। ਤੁਸੀਂ ਮੈਨੂੰ ਲੈ ਗਏ, ਮੈਨੂੰ ਬੜਾ ਅੱਛਾ ਲੱਗਿਆ ਉੱਥੇ ਇੰਨੇ ਸਾਰੇ ਪੰਜਾਬੀ ਆਪਣੇ ਇੰਡੀਅਨ ਵੀਰਾਂ ਨੂੰ ਦੇਖ ਕੇ ਵੀ ਐਜ਼ ਅ ਕਮਿਊਨਿਟੀ ਨਿਊਜ਼ੀਲੈਂਡ ਦੇ ਅੰਦਰ ਕਿੰਨਾ ਫਲਰਿਸ਼ ਕਰ ਰਹੇ ਨੇ।
ਹੂੰ।
ਸੋ ਇੱਥੋਂ ਕੀ ਪਤਾ ਚੱਲਦਾ ਹੈ ਕਿ ਸਾਂਝੀ ਵਾਲਤਾ ਜਿਹੜੀ ਹੈ ਉਹ ਸਾਡਾ D N A ਹੈ।
ਜੀ।
ਇਹਨੂੰ ਨਾ ਛੇੜੋ। ਪੰਜਾਬੀ ਇੱਕ ਸਟੇਟ ਨਹੀਂ ਹੈ, ਪੰਜਾਬ ਕਦੀ ਵੀ ਇੱਕ ਸਟੇਟ ਨਹੀਂ ਹੈ, ਪੰਜਾਬ ਇੱਕ ਇਮੋਸ਼ਨ ਹੈ।
ਹੂੰ।
ਔਰ ਇਮੋਸ਼ਨ ਨਾਲ, ਔਰ ਸਾਰੇ ਬੜੇ ਇਮੋਸ਼ਨਲ ਜਿਹੇ ਲੋਕ ਆ, ਸਾਨੂੰ ਲਾਡ ਕਰੋ, ਸਾਨੂੰ ਪਿਆਰ ਕਰੋ। ਸ- ਅਸੀਂ ਲੰਗਰ ਵਾਲੇ ਲੋਕ ਆ, ਅਸੀਂ ਮਾਤਾ ਰਾਣੀ ਦੇ ਜਾਗਰਣ ਵਾਲੇ ਲੋਕ ਆ, ਅਸੀਂ ਬੁੱਲੇ ਸ਼ਾਹ ਦੇ ਮੇਲਿਆਂ ਤੇ ਜਾਣ ਵਾਲੇ ਲੋਕ ਆ, ਅਸੀਂ ਸ਼ਿਵ ਕੁਮਾਰ ਬਟਾਲਵੀ ਨੂੰ ਪਿਆਰ ਕਰਨ ਵਾਲੇ ਲੋਕ ਆ।
ਹੂੰ।
ਸੋ ਇਹਨੂੰ ਨਾ ਪਾੜੋ।
ਹੂੰ।
ਔਰ ਇਹ ਹੋ ਸਕਦਾ ਤੁਸੀਂ ਦੋ ਜਾਂ ਚਾਰ ਜਾਂ ਪੰਜ ਸੀਟਾਂ ਵੱਧ ਜਿੱਤ ਜਾਓਗੇ ਇੱਧਰ ਉੱਧਰ, ਪਰ ਇਸ ਇੱਕ ਵਾਰੀ ਜਿਹੜੀ ਪਾੜ ਪੈਗੀ, ਕਿਉਂਕਿ ਅੱਜ ਤੱਕ ਅਸੀਂ ਜੇ ਲਹਿੰਦੇ ਪੰਜਾਬ ਜਾਂਦੇ ਆ ਜਾਂ ਚੜ੍ਹਦੇ ਪੰਜਾਬ ਉਹ ਲੋਕ ਆਉਂਦੇ ਨੇ, ਅਸੀਂ ਕਿਵੇਂ ਮਿਲਦੇ ਆ? ਇੱਕ ਹੋਰ ਪਾੜ, ਇੱਕ ਹੋਰ ਅੱਡਪਨ ਸਾਨੂੰ ਕਿੱਥੇ ਲੈ ਕੇ ਨਹੀਂ ਜਾਏਗਾ। ਔਰ ਮੈਂ ਥੋੜਾ ਜਿਹਾ ਪੇਨਫੁਲ ਫੀਲ ਕਰਦਾ ਇਹ ਗੱਲ ਕਰਦੇ ਹੋਏ ਕਿ ਇੰਨਾ ਸੋਹਣਾ ਸਾਡੀ ਵਾਲਤਾ ਹੈ, ਇੰਨਾ ਸੋਹਣਾ ਕਮਾਲ ਹੈ।